ਜੇ ਵੀਡੀਓ ਰਾਹੀਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਤੱਕ ਗੱਲ ਪਹੁੰਚਦੀ ਆ, ਤਾਂ ਮੇਰੀ ਰਿਕੁਐਸਟ ਆ ਉਹਨਾਂ ਨੂੰ ਵੀ ਕੋਈ ਨਾ ਕੋਈ ਸਾਨੂੰ ਇਨਸਾਫ ਦਿਵਾਇਆ ਜਾਵੇ ਜ਼ਰੂਰ।
ਫਿਰ ਅਸੀਂ ਤਾਂ ਤਿੰਨ ਸੌ ਦੋ 'ਚ ਹੀ ਪਵਾਂਗੇ ਹੁਣ, ਫਿਰ ਅਸੀਂ ਤਾਂ ਮਰੇ ਵੇ ਆ, ਖਤਮ ਹੋਏ ਵੇ ਆ। ਵੀ ਕੋਈ ਨਾ, ਜੇ ਤੁਸੀਂ ਸਾਨੂੰ ਇਸੇ ਦਲ ਦਲ 'ਚ ਧੱਕਣਾ ਚਾਹੁੰਦੇ ਆ ਤੇ ਅਸੀਂ ਇਸ ਬੱਚੀ ਨੂੰ ਇਨਸਾਫ ਜ਼ਰੂਰ ਦਵਾਵਾਂਗੇ। ਐਦੂ ਪਹਿਲਾਂ ਸਾਡੇ ਵਾਲਾ ਇਨਸਾਫ ਵਾਲਾ ਝੰਡਾ ਚੱਕਿਆ ਜਾਵੇ ਤੇ ਗੌਰਮੈਂਟ ਤੇ ਪੁਲਿਸ ਨੂੰ ਕਹਿਣਾ ਚਾਹੁੰਦੇ ਆ ਵੀ ਤੁਸੀਂ ਮੁੰਡੇ ਨੂੰ ਜਿਹੜਾ ਪ੍ਰਭ ਹੈਗਾ ਵਾ ਉਹ ਕੈਨੇਡੀਅਨ ਫਾਰਮ ਵਾਲਾ, ਉਹਨੂੰ ਫੜ ਕੇ ਤੇ ਇਹਨਾਂ ਦਾ ਆਹਮੋ ਸਾਹਮਣਾ ਕਰਾਇਆ ਜਾਵੇ। ਤੇ ਜੇ ਮੁੰਡਾ ਗਲਤ ਪਾਇਆ ਜਾਂਦਾ ਵਾ, ਮੈਡੀਕਲ ਕਰਾਇਆ ਜਾਵੇ ਕੁੜੀ ਦਾ ਵੀ ਤੇ ਮੁੰਡੇ ਦਾ ਵੀ। ਜਿਸ ਦਿਨ ਕੁੜੀ ਦੇ ਘਰੇ ਇੱਟਾਂ ਰੋੜੇ ਚੱਲੇ ਆ, ਮੁੰਡੇ ਦੀ ਗੱਡੀ ਆਈ ਆ, ਉਸ ਦਿਨ ਦੀਆਂ ਲੋਕੇਸ਼ਨਾਂ ਕਢਾਈਆਂ ਜਾਣ, ਮੁੰਡੇ ਦੀ ਲੋਕੇਸ਼ਨ ਉੱਥੋਂ ਦੀ ਹੋਈ ਆ, ਉਸ ਗੱਡੀ ਦੇ ਰਾਹ ਦੇ ਸੀਸੀਟੀਵੀ ਕੈਮਰੇ ਚੈੱਕ ਕਰਾਈ ਜਾਣ, ਫੋਰਚੂਨਰ ਉਹੀ ਆਈ ਸੀਗੀ। ਤੇ ਪੁਲਿਸ ਨੂੰ, ਪੁਲਿਸ ਤੋਂ ਕੀ ਲੁਕਿਆ, ਪੁਲਿਸ ਨੂੰ ਸਾਰਾ ਕੁਛ ਹੀ ਪਤਾ ਹੁੰਦਾ। ਤੇ ਜੋ ਹੈਗੀ ਆ ਬਣਦੀ ਕਾਰਵਾਈ ਕੀਤੀ ਜਾਵੇ, ਇੱਕ ਬੱਚੀ ਨੂੰ, ਇੱਕ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਐਵੇਂ ਕਿ ਇੱਜ਼ਤ ਆ ਜਿਹੜੀ ਪੰਜਾਬ ਦੀ, ਦੋਨੇ ਹੀ ਪੰਜਾਬ ਦੇ ਵਸਨੀਕ ਨੇ, ਚਾਹੇ ਉੱਧਰ ਹੋ ਜਾਓ ਚਾਹੇ ਉੱਧਰ ਹੋ ਜਾਓ, ਇੱਜ਼ਤ ਪੰਜਾਬ ਦੀ ਕੋਈ ਖਰਾਬ ਹੋ ਰਹੀ ਆ। ਪੰਜਾਬ 'ਚ ਇੱਦਾਂ ਦੀਆਂ ਘਟਨਾਵਾਂ ਨਹੀਂ ਵਾਪਰਨੀਆਂ ਚਾਹੀਦੀਆਂ। ਬਾਕੀ ਪ੍ਰਭ ਜੋ ਮੁੰਡਾ ਕੈਨੇਡੀਅਨ ਫਾਰਮ ਵਾਲਾ ਹੈਗਾ, ਉਹਨੂੰ ਪਤਾ ਵਾ ਜੋ ਨਕੋਦਰ ਦੇ ਵਿੱਚ ਉਹ ਕਰ ਰਿਹਾ, ਜਿਹੜੀ ਜਿਹੜੀ ਬੱਚੀ ਨਾਲ ਕੀਤਾ ਉਹਨਾਂ ਦੇ ਵੀ ਸਾਡੇ ਤੱਕ ਸੁਨੇਹੇ ਪਹੁੰਚ ਗਏ ਆ। ਜਾਂ ਇੱਕ ਹੋਰ ਕੁੜੀ ਸੀਗੀ, ਆਪਾਂ ਕਿਉਂ ਕਿਸੇ ਬੱਚੀ ਦਾ ਨਾਂ ਲੈਣਾ, ਉਹਨਾਂ ਦਾ ਵੀ ਸੁਨੇਹਾ ਪਹੁੰਚਿਆ ਤੇ ਢਕਿਆ ਰਵੇ ਤਾਂ ਵਧੀਆ ਗੱਲ ਆ। ਬਾਕੀ ਕੋਈ ਨਾ, ਹਰੇਕ ਨੂੰ ਆਪਦਾ ਪੱਖ ਰੱਖਣ ਦਾ ਫਰਜ਼ ਹੈ ਤੇ ਉਹਨੂੰ ਰੱਖਣਾ ਚਾਹੀਦਾ। ਤੇ ਦੇਖੋ ਅੱਗੇ ਕੀ ਹੁੰਦਾ। ਤੇ ਪਰ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ, ਮੈਂ ਕਿਸੇ ਨੂੰ ਕੋਈ ਧਮਕੀ ਨਹੀਂ ਦੇਣਾ ਚਾਹੁੰਦਾ, ਵੀ ਇਹੀ ਕਹਿਣਾ ਚਾਹੁੰਦਾ ਜੇ ਬੱਚੀ ਨੇ ਸਾਡਾ ਨਾਂ ਲਿਆ ਵਾ ਤੇ ਜਿਹੜੀ ਪੰਜਾਬ ਪੁਲਿਸ ਹੈਗੀ ਆ ਤੇ ਪੰਜਾਬ ਸਰਕਾਰ ਆ, ਉਹ ਬੱਚੀ ਦੀ ਪਹਿਲ ਦੇ ਆਧਾਰ ਤੇ ਸੁਣਵਾਈ ਕਰੇ ਤੇ ਜਿਹੜੇ ਹੈਗੇ ਆ ਗਾਂਹ ਵਾਲੇ ਬੰਦੇ ਹੈਗੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰੇ, ਜਾਂ ਉਹ ਇੱਕ ਐਗਜ਼ਾਮਪਲ ਜਿਹੜੀ ਹੈਗੀ ਆ ਉਹ ਫਿੱਟ ਕੀਤੀ ਜਾ ਸਕੇ ਵੀ ਜੇ ਕਿਸੇ ਨਾਲ ਬੱਚੇ ਨਾਲ ਇੱਦਾਂ ਹੁੰਦਾ ਤੇ ਉਹ ਗਾਂਹ ਭਈ ਇੱਦਾਂ ਹੋ ਸਕਦਾ, ਕਾਰਵਾਈ ਹੋ ਸਕਦੀ ਆ। ਜੇ ਇਹ ਥੋੜ੍ਹੇ ਕੁ ਦਿਨਾਂ ਦੇ ਵਿੱਚ ਕੋਈ ਰਿਜ਼ਲਟ ਨਹੀਂ ਆਉਂਦਾ ਇਸ ਗੱਲ ਦਾ ਵੀ ਪ੍ਰਭ ਸਲਾਖਾਂ ਪਿੱਛੇ ਨਹੀਂ ਜਾਂਦਾ, ਜਾਂ ਪ੍ਰਭ ਇੰਡੀਆ ਛੱਡ ਜਾਂਦਾ, ਕਿਤੇ ਹੋਰ ਚਲਿਆ ਜਾਂਦਾ, ਤੇ ਇਹ ਅਣਗਹਿਲੀ ਗੌਰਮੈਂਟ ਦੀ ਤੇ ਪੰਜਾਬ ਪੁਲਿਸ ਦੀ ਹੋਊਗੀ। ਦੂਜੀ ਗੱਲ, ਜੇ ਇਸ ਬੱਚੀ ਨੂੰ ਇਨਸਾਫ ਨਹੀਂ ਮਿਲਦਾ ਤੇ ਭਾਈ ਇਹਨੇ ਵਿਚਾਰੀ ਨੇ ਸਾਡਾ ਨਾਂ ਲਿਆ ਵਾ ਤੇ ਅਸੀਂ ਜ਼ਰੂਰ ਇਹ ਲੜਾਈ ਲੜਾਂਗੇ। ਤੇ ਬੱਚੀ ਨੂੰ ਅਸੀਂ ਇਸ ਸੁਨੇਹੇ ਆਡੀਓ ਰਾਹੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਤੁਹਾਡਾ ਸਾਨੂੰ ਜੋ ਹੈ ਤੁਸੀਂ ਬੇਨਤੀ ਕੀਤੀ ਆ, ਅਸੀਂ ਹੁਕਮ ਸਮਝ ਕੇ ਫਿਰ ਐਕਸ਼ਨ ਲਵਾਂਗੇ। ਤੇ ਅਸੀਂ ਨਹੀਂ ਦੇਖਣਾ, ਜ਼ਰੂਰੀ ਨਹੀਂ ਹੈ ਸਰਕਾਰ ਇੱਦਾਂ ਦੋਹਰਾ ਮਾਪਦੰਡ ਨਾ ਰੱਖੇ ਵੀ ਜਿਹੜੇ ਗਰੀਬ ਬੱਚੇ ਹੁੰਦੇ ਉਹਨਾਂ ਤੇ ਰਾਤੋਂ ਰਾਤ ਪਰਚਾ ਹੋ ਜਾਂਦਾ, ਜਿਹੜੇ ਕਰੋੜਾਂਪਤੀ ਹੁੰਦੇ ਆ ਉਹਨਾਂ ਲਈ ਇੰਨੇ ਦਿਨ ਕਿਉਂ ਪਾਏ ਗਏ ਦੋ ਮਹੀਨਿਆਂ ਦੇ। ਠੀਕ ਆ, ਸਾਡੇ ਲਈ ਸਾਰੇ ਇੱਕੋ ਜਿਹੇ ਆ। ਜਿਹੜਾ ਹੈਗਾ ਜੁਰਮ ਕਰਨ ਵਾਲਾ ਉਹ ਚਾਹੇ ਰਾਜੇ ਦਾ ਹੀ ਮੁੰਡਾ ਹੋਵੇ, ਤੇ ਉਹ ਸਾਡੇ ਲਈ ਇੱਕ ਅੱਖ ਨਾਲ ਹੀ ਵੇਖਣ ਵਾਲੇ ਬੰਦੇ ਆ।